ਪਹਿਲਾਂ ਤਾਂ ਜਿੰਨੇ ਵੀ ਟਰੱਕ ਯੂਨੀਅਨ ਦੇ ਆਪਰੇਟਰ ਤੇ ਮੇਰੇ ਸਤਿਕਾਰਯੋਗ ਵੀਰ ਸਰਦਾਰ ਹਰਜਿੰਦਰ ਸਿੰਘ ਜੀ ਰੋਡੇ ਜੀ ਕਾਕਾ ਵੀਰ ਤੇ ਜਿੰਨੇ ਹੋਰ ਵੀ ਐਮਸੀ ਸਾਹਿਬ ਤੇ ਜਿੰਨੇ ਵੀ ਪੰਚੇ ਸਾਰਿਆਂ ਨੂੰ ਫਤਿਹ ਦੀ ਅਰਜ਼ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਕਿ ਮਾਨਯੋਗ ਐਮਐਲਏ ਸਾਹਿਬ ਉਹਨਾਂ ਦੀਆਂ ਮਿਹਨਤਾਂ ਦੇ ਸਦਕਾ ਜਿੱਥੇ ਕਿ ਵੇਖ ਰਹੇ ਆ ਆਪਾਂ ਮੋਗੇ ਸ਼ਹਿਰ ਦੇ ਵੱਖ-ਵੱਖ ਕਾਰਜਾਂ ਦੇ ਵਿੱਚ ਹਮੇਸ਼ਾ ਹੀ ਉਹਨਾਂ ਦਾ ਯੋਗਦਾਨ ਅਤੇ ਉਹਨਾਂ ਦੀ ਮਿਹਨਤ ਦਾ ਸਦਕਾ ਜੋ ਉਪਰਾਲੇ ਨਵੇਂ ਤੋਂ ਨਵੇਂ ਹੋ ਰਿਹਾ ਕਿਉਂਕਿ ਜਿਹੜਾ ਇਹ ਟਰੱਕ ਯੂਨੀਅਨ ਦਾ ਬਹੁਤ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਸੀ ਕਲਾ ਜੋ ਇਹ ਤਣਾਅ ਸੀ ਅੱਜ ਉਹ ਮਾਨਜੋਗ ਐਮਐਲਸਾ ਦੇ ਰਹਿਨਮਾਈ ਹੇਟ ਜਾਂ ਉਹਨਾਂ ਦੀ ਮਿਹਨਤ ਨਾਲ ਬਹੁਤ ਸੋਹਣਾ ਇਹ ਕਾਰਜ ਹੋ ਗਿਆ ਕਿ ਜਿਹੜੀ ਟਰੱਕ ਯੂਨੀਅਨ ਦਾ ਅੱਜ ਗੇਟ 12 ਸਾਲ ਬਾਅਦ ਖੋਲਿਆ ਗਿਆ ਬਹੁਤ ਸਲਾਗਾ ਜੋਗਾ ਕਿਉਂਕਿ ਸਾਰੇ ਹੀ ਭਰਾ ਆਪਣੇ ਚਾਹੇ ਕੋਈ ਮੀਰ ਆ ਜਾਂ ਕੇ ਮਿਡਲ ਕਲਾਸ ਕਿਉਂਕਿ ਜਿਆਦਾ ਜਿਹੜਾ ਟਰੱਕ ਆਪਰੇਟਰ ਆ ਕਿਉਂਕਿ ਮਿਡਲ ਕਲਾਸ ਫੈਮਲੀਆ ਨਾਲ ਹੀ ਤਾਲਮੇਲ ਕਰਦਾ ਵਾ ਤੇ ਆਪਣਾ ਸੰਘਰਸ਼ ਜਿਹੜਾ ਕਿ ਆਪਣਾ ਮਿਹਨਤ ਦੇ ਸਦਕਾ ਆਪਣਾ ਘਰ ਦਾ ਪਰਿਵਾਰ ਦਾ ਪਾਲਣ ਪੋਸਣ ਕਰਦਾ ਬਹੁਤ ਸਲਾਘਾਯੋਗ ਕਦਮ ਆ ਜੋ ਇਹ ਟਰੱਕ ਯੂਨੀਅਨ ਦਾ ਅੱਜ ਗੇਟ ਖੋਲਿਆ ਗਿਆ ਸਭ ਵਧਾਈ ਦੇ ਪਾਤਰਾ ਮੇਰੇ ਭਰਾ ਜਿੰਨੇ ਵੀ ਇੱਥੇ ਅੱਜ ਪਹੁੰਚੇ ਆ ਤੇ ਸਭ ਨੂੰ ਵਧਾਈਆਂ ਦਿੰਦਾ ਮੈਂ ਕਿ ਆ ਬਾਣਾ ਜੋ ਅਗਲਾ ਉਹ ਕਾਰਜ ਆ ਤੇ ਵਧੀਆ ਤੇ ਸੁੱਚੇ ਢੰਗ ਨਾਲ ਕਰਨਗੇ ਤੇ ਜਿਹੜਾ ਕਿ ਗੁਰਦੁਆਰਾ ਸਾਹਿਬ ਵਾਲਾ ਵਿੱਚ ਵੀ ਅੱਗੇ ਤੋਂ ਚੈਲਪੈਲ ਹੋਰ ਵੀ ਵਧੇਗੀ ਕਿਉਂਕਿ ਜਿੰਨੇ ਟਰੱਕ ਆਪਰੇਟਰ ਆ ਵੀਰ ਆ ਜਾਂ ਸਾਡੇ ਹੋਰ ਭਰਾਵਾ ਜਿੱਥੇ ਕਿ ਆਪਣਾ ਕਾਰਜ ਵੀ ਕਰਨਗੇ ਤੇ ਉੱਥੇ ਗੁਰਦੁਆਰਾ ਸਾਹਿਬ ਚ ਨਮਸਕਾਰ ਹੋ ਕੇ ਤੇ ਅੱਗੇ ਕਾਮਨਾ ਕਰਨਗੇ ਕਿ ਵੀ ਅਸੀਂ ਵਧੀਆ ਤੇ ਚੱਜੇ ਢੰਗ ਨਾਲ ਜਿਉ ਕਾਰਜ ਕੀਤੇ ਜਾਣ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਟਰੱਕ ਯੂਨੀਅਨ ਦਾ ਜਿਹੜਾ ਕਿ ਪੰਤਾਜ ਲੱਗੀ ਸੀ ਅੱਜ ਖੁੱਲਹੀ ਗਈ ਹੈ ਕੀ ਕਹਿਣਾ ਚਾਹੋਗੇ ਜੀ ਸਭ ਤੋਂ ਪਹਿਲਾਂ ਜਿੰਨੇ ਵੀ ਤੁਹਾਡਾ ਚੈਨਲ ਦੇਖ ਰਹੇ ਸਾਰਨੂੰ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜਾ ਹੈਗਾ ਬੜਾ ਖੁਸ਼ੀ ਵਾਲਾ ਦਿਨ ਹੈ ਟਰੱਕ ਆਪਰੇਟਰ ਯੂਨੀਅਨ ਆਸਤੇ ਕਿ ਕਰੀਬ 10 ਸਾਲ ਬਾਅਦ ਅੱਜ ਇਹ ਦਰਵਾਜ਼ਾ ਖੁੱਲਿਆ ਬਹੁਤ ਲੰਮਾ ਸਮਾਂ ਪਹਿਲਾਂ ਇੱਥੇ ਕੁਝ ਲੜਾਈ ਝਗੜਾ ਹੋਣ ਕਰਕੇ ਇੱਥੇ ਟਰੱਕ ਆਪਰੇਟਰਾਂ ਦੀ ਆਪਸ ਵਿੱਚ ਖੈਬਾਜੀ ਹੋਣ ਕਰਕੇ ਇੱਥੇ 145 ਲੱਗ ਗਈ ਸੀਗੀ ਪਰ ਮੈਂ ਸਮਝਦਾ ਕਿ ਸਾਡੇ ਹਲਕਾ ਵਿਦੈ ਡਾਕਟਰ ਅਮਨਦੀਪ ਕੌਰ ਅਰੋੜਾ ਦੀ ਸੋਚ-ਵੋਚ ਦੇ ਨਾਲ ਅੱਜ ਇੱਥੋਂ ਦੇ ਦੁਆਰਾ ਫੇਰ ਉਹੀ ਮਾਹੌਲ ਦੇਖਣ ਨੂੰ ਮਿਲੂਗਾ ਕਿ ਇੱਥੇ 145 ਟੁੱਟ ਗਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਸਾਰਾ ਟਰੱਕ ਆਪਰੇਟਰ ਜਿਹੜੇ ਹੈਗੇ ਆ ਆਪ ਦਾ ਕੰਮ ਕਰਨਗੇ ਕਿਉਂਕਿ ਪਹਿਲਾਂ ਉਹਨਾਂ ਨੂੰ ਕਿਰਾਏ ਤੇ ਲੈ ਕੇ ਕੰਮ ਕਰਨਾ ਪੈਂਦਾ ਸੀ ਇਹ ਆਪ ਦੀ ਜਗ੍ਹਾ ਤੋਂ ਪਾਸੇ ਸੀ ਟਰੱਕ ਆਪਰੇਟਰਾਂ ਦੇ ਵਿੱਚ ਵੀ ਬਹੁਤ ਖੁਸ਼ੀ ਹੈ ਕੇ ਸਾਨੂੰ ਬੜੇ ਲੰਮੇ ਸਮੇਂ ਬਾਅਦ ਅੱਜ ਫੇਰ ਉਹ ਥਾਂ ਤੇ ਜਾਣ ਦਾ ਮੌਕਾ ਮਿਲਿਆ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਪੂਰੀ ਚਹਿਲ ਪਹਲ ਹੋਊਗੀ ਜਿਹੜੇ 10 ਸਾਲ ਦਾ ਪਿਛਲਾ ਇਹ ਲੋਕ ਜਿਹੜੇ ਟਰੱਕ ਆਪਰੇਟਰ ਯੂਨੀਅਨ ਦੇ ਆਗੂ ਐ ਉਹ ਇੱਥੋਂ ਪਾਸੇ ਰਹੇ ਐ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ ਨਹੀਂ ਜਿਹਨਾਂ ਨੇ ਇੱਕ ਹੋ ਚੁੱਕੀਆਂ ਸਾਰੀ ਮੁੱਕ ਗਈ ਕਿ ਦੋ ਫਾੜਾਂ ਜਿਹਾਲੇ ਨਹੀਂ ਯੂਨੀਅਨ ਚੋਂ ਦਾ ਕੋਈ ਰੋਲਾ ਨਹੀਂਗਾ ਕਿਉਂਕਿ ਇੱਥੇ 145 ਲੱਗੀ ਹੋਣ ਕਰਕੇ ਉਹ ਵੱਖਰੇ ਰਹਿ ਰਹੇ ਸੀਗੇ ਸੋ ਯੂਨੀਅਨ ਇਕ ਹੀ ਹੈ ਤੇ ਇਕ ਹੀ ਰਹੂਗੀ ਆਇਆ ਹਾਂ ਦਾ ਪਤਾ ਦੀ ਭੰਡੇ ਆ ਆ ਜੀ ਦੇਓ ਜਾਣਕਾਰੀ ਜਿਹੜਾ ਅੱਜ ਟਰੱਕ ਯੂਨੀਅਨ ਦਾ ਮੌਕਾ ਦੇ ਵਿੱਚ ਗਵਾਚ ਰਹੀਗਾ ਉਹ ਤਾਂ ਛੋਟ ਚੁੱਕੀ ਗਿਆਣਾ ਚਾਹੂੰਗਾ ਪਹਿਲਾਂ ਤਾਂ ਜਿੰਨੇ ਵੀ ਟਰੱਕ ਯੂਨੀਅਨ ਦੇ ਆਪਰੇਟਰ ਤੇ ਮੇਰੇ ਸਤਿਕਾਰਯੋਗ ਵੀਰ ਸਰਦਾਰ ਹਰਜਿੰਦਰ ਸਿੰਘ ਜੀ ਰੋਡੇ ਜੀ ਕਾਕਾ ਵੀਰ ਤੇ ਜਿੰਨੇ ਹੋਰ ਵੀ ਐਮਸੀ ਸਾਹਿਬ ਤੇ ਜਿੰਨੇ ਵੀ ਪਹੁੰਚਿਆ ਸਾਰਿਆਂ ਨੂੰ ਫਤਿਹ ਦੀ ਅਰਜ਼ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਕਿ ਮਾਨਯੋਗ ਐਮਐਲਏ ਸਾਹਿਬ ਉਹਨਾਂ ਦੀ ਮਿਹਨਤਾਂ ਦੇ ਸਦਕਾ ਜਿੱਥੇ ਕਿ ਵੇਖ ਰਹੇ ਆ ਆਪਾਂ ਮੋਗੇ ਸ਼ਹਿਰ ਦੇ ਵੱਖ-ਵੱਖ ਕਾਰਜਾਂ ਦੇ ਵਿੱਚ ਹਮੇਸ਼ਾ ਹੀ ਉਹਨਾਂ ਦਾ ਯੋਗਦਾਨ ਤੇ ਉਹਨਾਂ ਦੀ ਮਿਹਨਤਾਂ ਦਾ ਸਦਕਾ ਜੋ ਉਪਰਾਲੇ ਨਵੇਂ ਤੋਂ ਨਵੇਂ ਹੋ ਰਿਹਾ ਕਿਉਂਕਿ ਜਿਹੜਾ ਇਹ ਟਰੱਕ ਯੂਨੀਅਨ ਦਾ ਬਹੁਤ ਲੰਮੇ ਸਮੇਂ ਤੋਂ ਜਿਹੜਾ ਸੰਘਰਸ਼ ਸੀ ਕਲਾ ਜੋ ਇਹ ਤਣਾਅ ਸੀ ਅੱਜ ਉਹ ਮਾਨਜੋਗ ਐਮਐਲਸਾ ਦੇ ਰਹਿਨਮਾਈ ਹੇਟ ਜਾਂ ਉਹਨਾਂ ਦੀ ਮਿਹਨਤ ਦੇ ਨਾਲ ਬਹੁਤ ਸੋਹਣਾ ਹੈ ਕਾਰਜ ਹੋ ਗਿਆ ਕਿ ਜਿਹੜੀ ਟਰੱਕ ਯੂਨੀਅਨ ਦਾ ਅੱਜ ਗੇਟ 12 ਸਾਲ ਬਾਅਦ ਖੋਲਿਆ ਗਿਆ ਬਹੁਤ ਸਲਾਗਾ ਜੋ ਕਿਉਂਕਿ ਸਾਰੇ ਹੀ ਭਰਾ ਆਪਣੇ ਚਾਹੇ ਕੋਈ ਮੀਰ ਆ ਜਾਂ ਕੇ ਮਿਡਲ ਕਲਾਸ ਕਿਉਂਕਿ ਜਿਆਦਾ ਜਿਹੜਾ ਟਰੱਕ ਆਪਰੇਟਰ ਆ ਕਿਉਂਕਿ ਮਿਡਲ ਕਲਾਸ ਫੈਮਲੀਆਂ ਨਾਲ ਹੀ ਤਾਲਮੇਲ ਕਰਦਾ ਵਾ ਤੇ ਆਪਣਾ ਸੰਘਰਸ਼ ਜਿਹੜਾ ਕਿ ਆਪਣਾ ਮਿਹਨਤ ਦੇ ਸਦਕਾ ਆਪਣਾ ਘਰ ਦਾ ਪਰਿਵਾਰ ਦਾ ਪਾਲਣ ਪੋਸਣ ਕਰਦਾ ਬਹੁਤ ਸਲਾਘਾਯੋਗ ਕਦਮ ਆ ਜੋ ਇਹ ਟਰੱਕ ਯੂਨੀਅਨ ਦਾ ਅੱਜ ਗੇਟ ਖੋਲਿਆ ਗਿਆ ਸਭ ਵਧਾਈ ਦੇ ਪਾਤਰਾ ਮੇਰੇ ਭਰਾ ਜਿੰਨੇ ਵੀ ਇੱਥੇ ਅੱਜ ਪਹੁੰਚੇ ਆ ਤੇ ਸਭ ਨੂੰ ਵਧਾਈਆਂ ਦਿੰਦਾ ਮੈਂ ਕਿ ਆ ਬਾਣਾ ਜੋ ਅਗਲਾ ਉਹ ਕਾਰਜ ਆ ਤੇ ਵਧੀਆ ਤੇ ਸੱਚੇ ਢੰਗ ਨਾਲ ਕਰਨਗੇ ਤੇ ਜਿਹੜਾ ਕਿ ਗੁਰਦੁਆਰਾ ਸਾਹਿਬ ਵਾਲਾ ਵਿੱਚ ਵੀ ਅੱਗੇ ਤੋਂ ਚੈਲਪੈਲ ਹੋਰ ਵੀ ਵਧੇਗੀ ਕਿਉਂਕਿ ਜਿੰਨੇ ਟਰੱਕ ਆਪਰੇਟਰ ਵੀਰ ਆ ਜਾਂ ਸਾਡੇ ਹੋਰ ਭਰਾਵਾ ਜਿੱਥੇ ਕਿ ਆਪਣਾ ਕਾਰਜ ਵੀ ਕਰਨਗੇ ਤੇ ਉਥੇ ਗੁਰਦੁਆਰਾ ਸਾਹਿਬ ਚ ਨਮਸਕਾਰ ਹੋ ਕੇ ਤੇ ਅੱਗੇ ਕਾਮਨਾ ਕਰਨਗੇ ਕਿ ਵੀ ਅਸੀਂ ਵਧੀਆ ਤੇ ਚੱਜੇ ਢੰਗ ਨਾਲ ਜੇ ਉਹ ਕਾਰਜ ਕੀਤੇ ਜਾਣ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ 12 ਸਾਲਾਂ ਬਾਅਦ ਜਿਹੜੇ ਕਿ ਟਰੱਕ ਜੀ ਦੇ ਰਾਜੇ ਖੁੱਲੇ ਆ ਇਹ ਕਾਫੀ ਜਮੇ ਤੋਂ ਬੰਦ ਕੀ ਕਿਹੋ ਜਿਹਾ ਚਾਹੁੰਗੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜੋ ਚੈਨਰ ਇਹਦੇ ਤੁਹਾਡੇ ਸਾਰੇ ਸਰੋਤਿਆ ਦਾ ਧੰਨਵਾਦ ਕਰਦਾ ਅਗਲੀ ਗੱਲ ਬੁਲਾਉਣਾ ਇਹ ਤਾਂ ਜੀ ਜਿੰਨੇ ਵੀ ਗਰੀਬ ਜਨਤਾ ਕਾਪਰੇਟਰ ਆ ਉਹਨਾਂ ਦੇ ਵਧਾਈ ਦੇ ਪਾਤਰ ਆ ਹੋ ਚਾਰੇ ਕਿਤੇ ਛਕ ਕੋਈ ਛੜਕਾਂ ਤੇ ਬੈਠਾ ਕਿਤੇ ਬੈਠੇ ਆ ਬਹਿਣ ਨੂੰ ਜਗ੍ਹਾ ਹੀ ਨਹੀਂ ਸੀਗੀ ਤੇ ਸਾਡੇ ਮਾਨਯੋਗ ਐਮਐਲਏ ਅਮਨਦੀਪ ਕਰੋੜਾ ਜੀ ਉਹਨਾਂ ਦੀ ਮਿਹਨਤ ਸਦਕਾ ਸਾਰਾ ਕੁਝ ਹੋ ਰਿਹਾ ਹੈ ਤੇ ਅਸੀਂ ਉਹਨਾਂ ਨੂੰ ਵਧਾਈ ਦਿੰਨੇ ਆ ਉਹ ਗਰੀਬਾ ਬੰਦਿਆਂ ਨਾਲ ਖੜਦੇ ਰਹੇ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਹੋਰ ਜਿੰਨੇ ਵੀ ਟਰੱਕ ਯੂਨੀਅਨ ਦੇ ਆਪਰੇਟਰ ਆ ਉਹਨਾਂ ਨੂੰ ਵਧਾਈ ਤੇ ਵਧਾਈ ਦਿੰਨੇ ਆ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ